ਵੀਰੋ, JASWINDER BHALLA ਸਾਹਿਬ ਅਮਰ ਹੋ ਗਏ। ਪੰਜਾਬੀ ਸਿਨੇਮਾ ਦਾ ਥੰਮ੍ਹ। ਕੋਈ ਇੱਕ ਇਹੋ ਜਿਹਾ ਟਾਈਮ ਸੀ ਜਦੋਂ ਲੋਕ ਫਿਲਮਾਂ JASWINDER BHALLA ਜੀ ਨੂੰ ਵੇਖਣ ਵਾਸਤੇ ਹੀ ਜਾਇਆ ਕਰਦੇ ਸੀ। ਜੇ ਫਿਲਮ ਵਿੱਚ JASWINDER BHALLA ਜੀ ਨਹੀਂ ਹਨ ਤਾਂ ਲੋਕ ਫਿਲਮ ਨਹੀਂ ਦੇਖਦੇ ਸੀ। ਹੀਰੋ ਦੀ ਕੋਈ ਵੈਲਿਊ ਨਹੀਂ ਸੀ, ਕਿਸੇ ਦੀ ਵੀ ਕੋਈ ਵੈਲਿਊ ਨਹੀਂ ਸੀ, ਸਿਰਫ ਇੱਕ JASWINDER BHALLA ਜੀ ਦੀ ਫਿਲਮ 'ਚ ਵੈਲਿਊ ਹੁੰਦੀ ਸੀ। ਮੈਂ ਛੋਟਾ ਜਿਹਾ ਸੀ ਉਦੋਂ ਪ੍ਰੋਗਰਾਮ ਆਉਂਦਾ ਹੁੰਦਾ ਸੀ ਲਿਸ਼ਕਾਰਾ। ਰੌਣਕੀ ਰਾਮ ਜੀ ਉਦੋਂ ਆਪਣੇ ਟੌਪ ਵਿੱਚ ਸਨ ਤੇ ਇਹਨਾਂ ਦੀ ਐਂਟਰੀ ਹੁੰਦੀ ਆ। ਇਹ ਪੀਰੀਅਡ ਹੁਣ ਮੈਨੂੰ ਯਾਦ ਨਹੀਂ, ਉਹੀ ਅਠਾਸੀ ਨੱਬੇ ਦੇ ਦਹਾਕੇ ਦਾ ਪੀਰੀਅਡ ਆ। ਤੇ ਇੱਕ ਦੋ ਸਕਿੱਟਾਂ ਵਿੱਚ ਹੀ ਛਾ ਗਏ। ਉਸ ਤੋਂ ਬਾਅਦ ਇਹਨਾਂ ਨੇ ਸਕਿੱਟਾਂ, ਟੈਲੀ ਫਿਲਮਾਂ ਤੇ ਫਿਰ ਪੰਜਾਬੀ ਸਿਨੇਮਾ ਵਿੱਚ ਜਿਹੜਾ ਰੁਤਬਾ ਹਾਸਲ ਕੀਤਾ ਸ਼ਾਇਦ ਹੀ ਕਿਸੇ ਕਲਾਕਾਰ ਕੋਲ ਹੋਵੇ। ਤੇ ਅੱਜ ਸਵੇਰੇ ਸਵੇਰੇ ਖਬਰ ਪਤਾ ਚੱਲੀ ਕਿ JASWINDER BHALLA ਜੀ ਨਹੀਂ ਰਹੇ। ਬੜਾ ਦੁੱਖ ਹੋਇਆ। ਮੇਰਾ ਇੱਕ ਦੋਸਤ ਜਿਹਨੇ ਅਖਬਾਰ 'ਚ ਲੇਖ ਲਿਖਿਆ ਤੇ ਆਪਣਾ ਨੰਬਰ ਪਾਇਆ ਤੇ ਭੱਲਾ ਸਾਹਿਬ ਨੇ ਉਹਨੂੰ ਸਪੈਸ਼ਲ ਫੋਨ ਲਾ ਕੇ ਆਪਣੇ ਘਰ ਮਿਲਣ ਵਾਸਤੇ ਬੁਲਾਇਆ। ਇਹੋ ਜਿਹੀ ਸ਼ਖਸੀਅਤ ਸਨ ਭੱਲਾ ਸਾਹਿਬ। ਹਾਂਜੀ, ਕਹਿੰਦੇ ਵੀ ਜਿਹੜੇ ਰਾਈਟਰ ਦੇ ਡਾਇਲੋਗ ਹੁੰਦੇ ਸੀ ਉਹਨਾਂ ਵੱਲ ਵੇਖਦੇ ਹੀ ਨਹੀਂ ਸੀ, ਉਹ ਆਪਣੇ ਕੋਲੋਂ ਹੀ ਜਗ੍ਹਾ ਤੇ ਹੀ ਡਾਇਲੋਗ ਬਣਾ ਕੇ ਫਿਲਮ ਹਿੱਟ ਕਰਾ ਦਿੰਦੇ ਸੀ। ਤੇ ਜਿਹੜਾ ਟੌਪ ਉਹਨਾਂ ਪੰਜਾਬੀ ਇੰਡਸਟਰੀ ਵਿੱਚ ਵੇਖਿਆ ਸ਼ਾਇਦ ਕਿਸੇ ਹੋਰ ਕਲਾਕਾਰ ਨੇ ਜਾਂ ਕਮੇਡੀਅਨ ਨੇ ਵੇਖਿਆ ਹੋਵੇ, ਪਰ ਅੱਜ ਬੜਾ ਦੁੱਖ ਹੋਇਆ। ਪੰਜਾਬੀ ਫਿਲਮਾਂ ਤਾਂ ਮੀਨਿੰਗਲੈਸ ਰਹੀਆਂ, ਮੀਨਿੰਗਲੈਸ। ਪੰਜਾਬੀ ਫਿਲਮਾਂ ਜਿੰਨੀਆਂ ਆਈਆਂ ਪਿਛਲੇ ਸਮੇਂ ਵਿੱਚ ਇਹਨਾਂ ਦਾ ਕੋਈ ਮਤਲਬ ਨਹੀਂ ਸੀ, ਪਰ JASWINDER BHALLA ਨੇ ਆਪਣੀ ਕਮੇਡੀ ਰਾਹੀਂ ਸਮਾਜ ਨੂੰ ਜ਼ਰੂਰ ਜਗਾਇਆ। ਆਪਣੀ ਕਮੇਡੀ ਰਾਹੀਂ ਵੱਡੇ ਤੋਂ ਵੱਡੇ ਲੀਡਰ ਨੂੰ ਟਾਰਗੇਟ ਕੀਤਾ, ਵੱਡੇ ਤੋਂ ਵੱਡੇ ਲੋਕਾਂ ਦੇ ਚਿਹਰੇ ਸਾਹਮਣੇ ਲਿਆਂਦੇ। ਇਹਦੇ ਵਿੱਚ ਕੋਈ ਦੂਜੀ ਗੱਲ ਨਹੀਂ। ਅੱਜ ਬੜਾ ਦੁੱਖ ਜਿਹਾ ਹੋ ਰਿਹਾ, ਬੜਾ ਹੀ ਸੱਚੀ ਦੁੱਖ ਜਿਹਾ ਹੋ ਰਿਹਾ ਮਨ ਨੂੰ ਕਿ ਐਡਾ ਵੱਡਾ ਮਹਾਨ ਇਨਸਾਨ ਇਸ ਦੁਨੀਆ ਤੋਂ ਚਲਾ ਗਿਆ। ਸਵੇਰੇ ਉੱਠਦਿਆਂ ਮੋਬਾਈਲ ਖੋਲ੍ਹਿਆ ਤੇ ਪਹਿਲੀ ਖਬਰ ਸੀ, ਮਨ ਉਦਾਸ ਹੋਇਆ।
ਵੀਰੋ, ਇੱਕ ਟਾਈਮ ਉਹ ਵੀ ਸੀਗਾ ਜਦੋਂ ਹੀਰੋ ਇਹਨਾਂ ਦੇ ਪਿੱਛੇ ਖੜਾ ਹੁੰਦਾ ਸੀ। JASWINDER BHALLA ਜੀ ਸਾਈਨ ਹੋ ਗਏ ਆ, ਹੁਣ ਕਿਸੇ ਸਿੰਗਰ ਨੂੰ ਜਾਂ ਕਿਸੇ ਨੂੰ ਵੀ ਕਰ ਲਓ ਸਾਈਨ, ਕੋਈ ਗੱਲ ਨਹੀਂ। ਮੇਨ JASWINDER BHALLA ਨੂੰ ਸਾਈਨ ਕਰਨਾ ਹੁੰਦਾ ਸੀ ਕਿ JASWINDER BHALLA ਜੀ ਜਿਵੇਂ ਸਾਈਨ ਹੋ ਜਾਣਗੇ, ਜਿਵੇਂ ਆਪਣੀ ਡੇਟ ਦੇ ਦੇਣਗੇ, ਉਵੇਂ ਹੀ ਫਿਲਮ ਸ਼ੁਰੂ ਹੋ ਜਾਏਗੀ। ਹੀਰੋ ਜੀ ਆਹ ਨਹੀਂ ਹੋਊਗਾ, ਹੀਰੋਇਨ ਉਹ ਨਹੀਂ ਹੋਊਗੀ ਤੇ ਉਹ ਮਿਲ ਜਾਣਗੇ, ਉਹ ਨਹੀਂ ਹੋਣਗੇ ਤੇ ਉਹ ਮਿਲ ਜਾਣਗੇ, ਉਹ ਨਹੀਂ ਹੋਣਗੇ ਤੇ ਉਹ ਮਿਲ ਜਾਣਗੇ, ਕੋਈ ਵੀ ਚੱਲ ਜੂਗਾ, ਕੋਈ ਗੱਲ ਨਹੀਂ। ਪਰ JASWINDER BHALLA ਜੀ ਮੇਨ ਨੇ। ਏਡਾ ਉੱਚਾ ਰੁਤਬਾ ਇਹਨਾਂ ਹਾਸਲ ਕੀਤਾ ਤੇ ਸ਼ਾਇਦ ਇਹ ਜਿਹੜਾ ਪੰਜਾਬੀ ਨਚਾਰ ਭੰਡ ਸਿਨੇਮਾ ਸ਼ੁਰੂ ਹੋਇਆ ਸੀ ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ, ਵੈਸੇ ਵੀ ਇਹਦਾ ਹੁਣ ਐਕਸਪਾਇਰੀ ਡੇਟ ਆ ਹੀ ਚੁੱਕੀ ਆ, ਕਿਉਂਕਿ ਵੀਰੋ ਜਵਾਨੀ ਸਾਡੀ ਬਰਬਾਦ ਹੋ ਗਈ, ਕਿਸਾਨੀ ਸਾਡੀ ਬਰਬਾਦ ਹੋ ਗਈ, ਜੋ ਸਾਡਾ ਬੇਸ ਆ ਉਹ ਬਰਬਾਦ ਹੋ ਗਿਆ। ਇਸ ਸਿਨੇਮੇ ਕੋਲੋਂ ਇੱਕ ਕਿਤੇ ਇੱਕ ਇੱਕ ਸੀਨ ਤੱਕ ਨਹੀਂ, ਇੱਕ ਸੀਨ ਵਿੱਚ ਤੱਕ ਨਹੀਂ ਕਿਹਾ ਗਿਆ। ਜਵਾਨੀ ਨਸ਼ੇੜੀ ਹੋ ਗਈ, ਖਤਮ ਹੋ ਗਈ, ਪਰ ਇਹ ਸਿਨੇਮਾ ਨੇ ਕਿਤੇ ਇੱਕ ਨਹੀਂ ਇੱਕ ਵਾਰ ਵੀ ਨਹੀਂ ਦੱਸਿਆ ਵੀ ਇੱਦਾਂ ਹੈ ਆ। ਜਿਹੜਾ ਸਿਨੇਮਾ ਰਿਫਲੈਕਟਰ ਦੇ ਤੌਰ ਤੇ ਕੰਮ ਨਹੀਂ ਕਰਦਾ, ਉਹ ਸਿਨੇਮਾ ਮੰਨਿਆ ਨਹੀਂ ਜਾਂਦਾ, ਉਹ ਨਚਾਰਖਾਨਾ ਭੰਡਖਾਨਾ ਹੀ ਮੰਨਿਆ ਜਾਂਦਾ ਆ। ਤੇ ਸ਼ਾਇਦ ਇਹ ਦੌਰ ਖਤਮ, ਇੱਕ ਜਿਵੇਂ ਕਹਿੰਦੇ ਹੁੰਦੇ ਆ ਕਿ ਫੌੜੀ ਸਹਾਰੇ ਚੱਲਦਾ ਸੀ, ਤੇ ਸ਼ਾਇਦ ਉਹ ਫੌੜੀ ਜਿਹੜੀ ਆ ਉਹ JASWINDER BHALLA ਹੀ ਸਨ ਤੇ ਉਹਨਾਂ ਦੇ ਨਾਲ ਹੀ ਇਹ ਦੌਰ ਖਤਮ ਹੋ ਜਾਏਗਾ। ਹੁਣ ਪੰਜਾਬੀ ਸਿਨੇਮਾ ਦਾ ਨਵਾਂ ਦੌਰ ਕਦੋਂ ਆਉਂਦਾ ਆ, ਤੇ ਬੜੀ ਉਮੀਦ ਕਰਦੇ ਆ ਕਿ ਨਵਾਂ ਦੌਰ ਜਿਹੜਾ ਆ ਉਹ ਇੱਕ ਰਿਫਲੈਕਟਰ ਸਿਨੇਮਾ ਵਾਂਗ ਹੋਵੇ, ਜਿਸ ਤੋਂ ਸਾਡਾ ਸਮਾਜ ਸੇਧ ਲੈ ਸਕੇ, ਜਿਸ ਤੋਂ ਸਾਡਾ ਸਮਾਜ ਕੁਝ ਜਾਣ ਸਕੇ, ਜਿਸ ਤੋਂ ਸਾਡਾ ਸਮਾਜ ਸਮਾਜ ਦੀਆਂ ਕੁਰੀਤੀਆਂ ਜਾਣ ਕੇ ਉਹਨਾਂ ਤੋਂ ਦੂਰ ਹੋ ਸਕੇ। ਬਾਕੀ JASWINDER BHALLA ਜੀ ਨੂੰ ਆਪਾਂ ਉਹ ਅਲਵਿਦਾ ਕਹਿ ਗਏ ਆ ਤੇ ਆਪਾਂ ਬਹੁਤ ਦੁਖੀ ਆ। ਉਹ ਹਮੇਸ਼ਾ ਪੰਜਾਬੀ ਇੰਟਰਟੇਨਮੈਂਟ ਇੰਡਸਟਰੀ ਦੇ ਇਤਿਹਾਸ 'ਚ ਯਾਦ ਰੱਖੇ ਜਾਣਗੇ, ਟੌਪ ਤੇ ਆਉਣਗੇ ਉਹ ਹਮੇਸ਼ਾ ਟੌਪ ਤੇ। ਹਾਂ, ਉਹਨਾਂ ਦਾ ਛਣਕਾਟੇ ਦਾ ਅਗਰ ਜ਼ਿਕਰ ਨਾ ਕਰੀਏ ਕਿ ਉਹਨਾਂ ਇੱਕ ਛਣਕਾਟਾ ਨਾਂ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਸੀ, ਬੜੀ ਮਹਾਨ ਸੀਰੀਜ਼ ਸੀ ਉਹ। ਉਹ ਸਾਰੀਆਂ ਕੈਸਟਾਂ ਮੈਂ ਉਹਨਾਂ ਦੀਆਂ ਸੁਣੀਆਂ ਹੋਈਆਂ ਆ, ਸਾਰੀਆਂ ਕੈਸਟਾਂ ਸੁਣੀਆਂ ਉਹਨਾਂ ਦੀਆਂ, ਪਰ ਅੱਜ ਬੜਾ ਦੁੱਖ ਹੋਇਆ ਕਿ ਇੱਕ ਮਹਾਨ ਇਨਸਾਨ ਚਲੇ ਗਏ। R I P JASWINDER BHALLA ਜੀ, ਆਰ ਆਈ ਪੀ।